ਤੁਸਾਂ ਬਰਖਾਸਤ ਕੀਤਾ ਸੀਗਾ ਤੇ ਉੱਤੇ ਕੀ ਹੋਇਆ? ਕੋਈ ਕਾਰਵਾਈ ਹੋਈ? ਅੱਜ ਫਿਰ ਉਹ Aam Aadmi Party ਦੇ ਵਿੱਚ ਬੈਠਾ ਆ। ਇਸ ਕਰਕੇ ਜਿਹੜਾ ਆ ਤੁਹਾਡੀ ਜਿਹੜੀ ਇਹ ਅੱਜ ਜੋ ਕਾਰਵਾਈ ਕੀਤੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਗਿਆ ਕਿ ਇਹਦੇ ਨਾਲ ਬਹੁਤ ਵੱਡਾ ਸੁਨੇਹਾ ਜਾਂਦਾ ਹੈ, ਪਰ ਤੁਸੀਂ ਸੁਨੇਹਾ ਦੇਣ ਦੀ ਥਾਂ ਤੇ ਤੁਸਾਂ ਇੱਕ ਸਕ੍ਰਿਪਟਡ ਜਿਹੜਾ ਆ ਉਹ ਡਰਾਮਾ ਕੀਤਾ ਹੈ। ਔਰ ਨਾਲ ਹੀ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਜਿਹੜੀ Aam Aadmi Party ਦੀ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਦੇ ਵਿਰੁੱਧ 2 ਮਹੀਨਿਆਂ ਦੇ ਵਿੱਚ ਵਿੱਚ ਹੀ ਜਿਹੜੀ ਐਂਟੀ ਇਨਕੰਬੈਂਸੀ ਇਸ ਪੱਧਰ ਤੇ ਚਲੇ ਗਈ ਸੀ ਕਿ ਚਰਚਾ ਹੋ ਗਈ ਸੀ ਕਿ ਸਰਕਾਰ ਕੋਈ ਹੈ ਹੀ ਨਹੀਂ, ਨੈਗੇਟਿਵਿਟੀ ਇੰਨੀ ਫੈਲ ਗਈ ਸੀਗੀ ਔਰ ਰੋਜ਼ਾਨਾ ਦੀਆਂ ਜਿਹੜੀਆਂ ਖਬਰਾਂ ਨੇ ਉਹਨਾਂ ਨੇ ਤੁਹਾਡਾ ਜੀਣਾ ਮੁਹਾਲ ਕਰ ਦਿੱਤਾ ਸੀਗਾ। ਤੇ ਉਸ ਪਾਸਿਓਂ ਲੋਕਾਂ ਦਾ ਧਿਆਨ ਵੰਡਾਉਣ ਵਾਸਤੇ ਤੁਸਾਂ ਜਿਹੜਾ ਆ ਧਿਆਨ ਭੜਕਾਉਣ ਵਾਸਤੇ, ਇੱਕ ਨਵੀਂ ਚਰਚਾ ਛੇੜਨ ਵਾਸਤੇ ਵੀ ਅਜਿਹਾ ਕੀਤਾ ਹੋ ਸਕਦਾ ਹੈ। ਇਸ ਗੱਲ ਤੋਂ ਤੁਸੀਂ ਵੀ ਮੁਨਕਰ ਨਹੀਂ ਹੋ ਸਕਦੇ। ਬਾਕੀ ਜੇ ਤੁਸੀਂ ਦਿਲੋਂ ਕੀਤਾ ਹੈ ਤੇ ਤੁਹਾਡਾ ਧੰਨਵਾਦ, ਪਰ ਤੁਹਾਡੇ ਡਰਾਮਿਆਂ ਤੇ ਵਿਸ਼ਵਾਸ ਨਹੀਂ। ਤੁਸੀਂ ਤੇ ਭਗਵੰਤ ਮਾਨ ਜੀ, ਤੁਹਾਡੇ ਕੇਜਰੀਵਾਲ ਸਾਹਿਬ ਉੱਤੇ ਪੰਜ ਰਾਜ ਸਭਾ ਦੀਆਂ ਸੀਟਾਂ ਨੂੰ ਲੈ ਕੇ ਪੈਸੇ ਲੈਣ ਦੇ ਦੋਸ਼ ਲੱਗੇ। ਕਿਸੇ ਪਾਸੋਂ ਸਪਸ਼ਟੀਕਰਨ ਆਇਆ? ਨਾ ਤੇ ਕੇਜਰੀਵਾਲ ਸਾਹਿਬ ਵੱਲੋਂ ਆਇਆ ਤੇ ਨਾ ਜਿਹੜੇ ਰਾਜ ਸਭਾ ਦੇ ਮੈਂਬਰਾਂ ਦੇ ਉੱਤੇ ਦੋਸ਼ ਲੱਗਦੇ ਸੀ ਕਿ ਪੈਸੇ ਦੇ ਕੇ ਬਣੇ ਆ, ਉਹਨਾਂ ਵੱਲੋਂ ਹੀ ਆਇਆ। ਤੁਹਾਡੇ ਸਤਿੰਦਰ ਜੈਨ ਦੇ ਉੱਤੇ ਤੁਹਾਡੇ ਹੀ Aam Aadmi Party ਦੇ ਲੀਡਰ ਨੇ 2 ਕਰੋੜ ਰੁਪਏ ਲੈਣ ਦੇ ਇਲਜ਼ਾਮ ਲਾਏ। ਕੀ ਬਣਿਆ? ਕੁਝ ਬਣਿਆ? ਇਸ ਕਰਕੇ ਜਿਹੜਾ ਆ ਇਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਨਵੇਂ ਤੋਂ ਨਵੇਂ ਮੋਹਰੇ ਡਰਾਮੇ ਕਰਦੇ ਆ। ਇਸ ਕਰਕੇ ਇਹਨਾਂ ਬਾਰੇ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਦੇਣਾ ਆ ਮੈਂ ਮੁਨਾਸਬ ਨਹੀਂ ਸਮਝਦਾ।